ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਮੁਤਾਬਕ ਹਰ ਸਾਲ ਨਵੰਬਰ ਦੇ ਵਿੱਚ ਅਹੁਦੇਦਾਰਾਂ ਦੀ ਚੋਣ ਹੁੰਦੀ ਹੈ, ਜਿਹਦੇ ਵਿੱਚ ਚਾਰ ਅਹੁਦੇਦਾਰ ਮੇਨ ਤੌਰ ਤੇ ਤੇ ਗਿਆਰਾਂ ਐਗਜ਼ੈਕਟਿਵ ਦੇ ਮੈਂਬਰ। ਉਹ ਅੱਜ ਹੁਣ ਚੋਣ ਹੋਣ ਜਾ ਰਹੀ ਆ ਤੇ ਮੈਂ ਤਾਂ ਇਹਨੂੰ ਅਦਰਵਾਈਜ਼ ਟੇਕ it easy ਵਾਲੇ ਕੰਮ ਹੁੰਦਾ, ਜੇ ਵਿਰੋਧ ਨਾ ਹੋਵੇ ਫੇਰ ਵੀ ਕਈ ਵਾਰੀ ਬੰਦਾ ਸੱਖਣਾ ਰਹਿ ਜਾਂਦਾ, ਪਰ ਵਿਰੋਧ ਸਿਧਾਂਤਕ ਤੌਰ ਤੇ ਚਾਹੀਦਾ। ਅੱਜ ਸਾਡੀ ਇੱਕ ਬਿਰਤੀ ਬਣ ਗਈ ਆ ਕਿ ਜੇ ਇੱਕ ਪਾਸੇ ਆ ਤਾਂ ਉਹਨਾਂ ਨੂੰ ਕਹਿੰਦੇ ਗੱਦਾਰ, ਤੇ ਜੇ ਕੋਈ ਲਾਈਨ ਟੱਪ ਜਾਂਦਾ ਫਿਰ ਉਹ ਕਹਿੰਦੇ ਜੀ ਉਹਨੂੰ ਦੇਸ਼ ਭਗਤ ਬਣ ਗਿਆ। ਚਲੋ ਮੈਂ ਉਹ 'ਤੇ ਕੋਈ ਕਟਾਕਸ਼ ਨਹੀਂ ਕਰਨੀ ਚਾਹੁੰਦਾ। ਡੈਮੋਕ੍ਰੇਸੀ ਆ, ਹਰ ਇੱਕ ਨੂੰ ਅਧਿਕਾਰ ਆ ਵੀ ਆਪਣਾ ਉਹ ਕੈਂਡੀਡੇਚਰ ਅਨਾਉਂਸ ਕਰ ਸਕਦਾ। ਸੋ ਇੱਕ ਵਜੇ ਇਜਲਾਸ ਸ਼ੁਰੂ ਹੋਣਾ, ਬਾਬਾ ਬਲਵੀਰ ਸਿੰਘ ਘੁੰਨਸ ਹੋਣੀ ਆਪਣੇ ਡਿਕਲੇਅਰ ਕੀਤੇ ਆ ਤੇ ਵੋਟਾਂ ਪੈ ਜਾਣਗੀਆਂ ਤੇ ਉਹ ਸਾਰਾ।
ਲਗਾਤਾਰ ਤੀਸਰੀ ਵਾਰ ਸੇਵਾ ਮਿਲਣ ਜਾ ਰਹੀ ਸ਼੍ਰੋਮਣੀ ਕਮੇਟੀ ਦੇ ਮੁੱਖ ਸੇਵਾਦਾਰ ਦੀ।
ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਇਸ ਗੁਰੂ ਦਰ ਦੀ ਵੱਡੀ ਸੇਵਾ ਜਿਹੜੀ ਸਤਿਗੁਰੂ ਜੀ ਨੇ, ਕਿਉਂਕਿ ਹੁਣ ਜਿਹੜੀ ਆ ਆ ਜਿਹੜਾ ਸਮਾਂ ਚੱਲ ਰਿਹਾ ਇਹਦੇ ਵਿੱਚ ਬਹੁਤ ਸਾਰੀਆਂ ਸਥਿਤੀਆਂ ਵੀ ਇੱਦਾਂ ਦੀਆਂ ਕਈ ਵਾਰੀ ਆ ਜਾਂਦੀਆਂ, ਪਰ ਫਿਰ ਵੀ ਮੈਂ ਆਪਣੇ ਸਮੁੱਚੇ ਮੈਂਬਰ ਸਾਹਿਬਾਨ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਮੇਰੇ 'ਤੇ ਇਹ ਭਰੋਸਾ ਪ੍ਰਗਟ ਕੀਤਾ, ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਇਹ ਤੀਜੀ ਵਾਰੀ ਦੀ ਕੈਂਡੀਡੇਚਰ ਡਿਕਲੇਅਰ ਕਰਕੇ ਮੈਨੂੰ ਜਿਹੜਾ ਸਮਾਂ ਇਹ ਬਖਸ਼ਿਸ਼ ਕੀਤਾ। ਮੈਂ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਸਤਿਗੁਰੂ ਜੀ ਸੇਵਾ ਵੱਡੀ ਆ, ਪਰ ਜੇ ਤੂੰ ਤਰੁੱਠ ਜਾਏ ਤੇ ਸੇਵਾ ਚੋਂ ਬੰਦਾ ਸਫਲ ਵੀ ਹੋ ਕੇ ਚੱਲ ਜਾਂਦਾ। ਇਹੋ ਹੀ ਆਸ ਰੱਖਦਾ ਜਿਹੜਾ ਜਥੇਬੰਦੀ ਨੇ ਭਰੋਸਾ ਪ੍ਰਗਟ ਕੀਤਾ ਉਹ ਭਰੋਸਾ ਜਿਹੜਾ ਉਹ ਬਰਕਰਾਰ ਰਹੇ।
ਵੱਖਰੀ ਪਹਿਲ ਕਦਮੀ ਹੋਈ ਹੈ ਇਸ ਵਾਰ, ਸਾਰੀ ਟੀਮ ਚੁਣਨ ਦੇ ਅਧਿਕਾਰ ਤੁਹਾਨੂੰ ਦਿੱਤੇ ਸਮੂਹ ਮੈਂਬਰਾਂ ਨੇ।
ਦੇਖੋ ਇੱਦਾਂ ਸੀ ਕਿਉਂਕਿ ਵਨ ਟੂ ਵਨ ਪ੍ਰਧਾਨ ਜੀ ਨਾਲ ਸਾਰਿਆਂ ਦੀ ਆਪਣੇ ਬੈਠ ਕੇ ਗੱਲਬਾਤ ਹੋਈ ਸੀ, ਉਹ ਬੈਠ ਕੇ ਫਿਰ ਉਹਦਾ ਫੈਸਲਾ ਜੋ ਹੋਇਆ ਉਹ ਪ੍ਰਧਾਨ ਜੀ ਨੇ ਕੱਲ੍ਹ ਅਨਾਉਂਸ ਕਰ ਦਿੱਤਾ ਸੀ। ਔਰ ਮੈਂ ਕਹਿ ਸਕਦਾ ਇਹ ਇੱਕ ਕਈ ਵਾਰੀ ਸਾਡੇ ਮਨ ਦੇ ਵਿੱਚ ਰਹਿੰਦੀ ਸੀ ਜੀ ਆ ਇੱਦਾਂ ਇੱਦਾਂ ਇੱਦਾਂ, ਪਰ ਅਕਾਲੀ ਦਲ ਨੇ ਆਪਣੀ ਇਹ ਵੀ ਪਿਰਤ ਜਿਹੜੀ ਸੀ ਉਹ ਸੱਚ ਕਰਕੇ ਦਿਖਾ ਦਿੱਤੀ ਵੀ ਡੈਮੋਕ੍ਰੇਸੀ ਦੇ ਵਿੱਚ ਪਹਿਲਾਂ ਵੀ ਪ੍ਰਧਾਨ ਪਹਿਲਾਂ ਵੀ ਹੁੰਦੇ ਰਹੇ ਤੇ ਆ ਹੁਣ ਵੀ ਜਿਹੜਾ ਆ ਆ ਹੁਣ ਸੈਕਿੰਡ ਟਰਮ ਆ ਗਈ ਆ ਤੇ ਚੋਣ ਤੋਂ ਪਹਿਲਾਂ ਹੀ ਜਿਹੜਾ ਆ ਉਹ ਡਿਕਲੇਅਰ ਕੀਤਾ ਆ। ਸੋ ਜਿਹੜਾ ਦੂਸਰਾ ਪੱਖ ਆ ਉਹ ਦੂਸਰਾ ਪੱਖ ਨਿੱਗਰ ਹੋਣਾ ਚਾਹੀਦਾ, ਨਾ ਕਿ ਉਹ ਜਿੱਦਾਂ ਕਹਿ ਲਈਦਾ opposition for the sake of opposition. ਕੁਛ ਸਿਧਾਂਤਕ ਜਿਹੜੀ ਆਪੋਜੀਸ਼ਨ ਚਾਹੀਦੀ ਆ ਤਾਂ ਕਿ ਕਾਰਜ ਜਿਹੜੇ ਆ ਵਧੀਆ ਚੱਲ ਸਕਣ।
ਪ੍ਰਧਾਨ ਜੀ, ਬੀਬੀ ਜਗੀਰ ਕੌਰ ਨੇ ਇਲਜ਼ਾਮ ਲਾਇਆ ਕਿ ਮੈਂਬਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ।
ਬਿਲਕੁਲ ਗਲਤ ਆ। ਦੇਖੋ ਆ ਮੈਂ ਆ ਪ੍ਰਧਾਨ ਆ ਆ ਪ੍ਰਧਾਨ ਨਹੀਂ ਨਹੀਂ ਆ ਪ੍ਰਧਾਨ ਤੁਰਿਆ ਫਿਰਦਾ ਤੁਸੀਂ ਦੇਖਦੇ ਆ ਤੇ ਬਾਕੀ ਮੈਂਬਰ ਤੁਰੇ ਫਿਰਦੇ ਆ। ਤੁਸੀਂ ਪ੍ਰੈਸ ਵਾਲੇ ਵੱਧ ਜਾਣਦੇ ਆ, ਦੇਖ ਲਓ ਕਿਸੇ ਨੂੰ ਕੋਈ ਡਰ ਭੈ ਕੀਤਾ ਕਿਤੇ ਜਾਂਦਾ। ਇਹ ਤਾਂ ਸਾਰੇ ਕੱਲ ਕੱਲ ਸਾਰੇ ਹਾਊਸ ਦੇ ਵਿੱਚ ਆ ਕੇ ਬੈਠੇ ਸੀ, ਤੇ ਤੁਸੀਂ ਇਹ ਗੱਲ ਅੰਦਰ, ਕਿਉਂਕਿ ਤੁਸੀਂ ਨਹੀਂ ਸੀ, ਪਰ ਉਹਨਾਂ ਦਾ ਜਿਹੜਾ ਚਾਅ ਤੇ ਸੀਗਾ ਉਹਨਾਂ ਦਾ, ਮੈਂ ਸਮਝਦਾ ਮਨ ਦੇ ਵਿੱਚ ਬਲਬਲੇ, ਉਹ ਕੱਲ੍ਹ ਹਾਊਸ ਦੇ ਵਿੱਚ ਦੇਖਣ ਵਾਲੇ ਸੀ।
ਪ੍ਰਧਾਨ ਜੀ, ਵੋਟਾਂ ਜਿਹੜੀਆਂ ਨੇ, ਵੋਟਾਂ ਜਿਹੜੀਆਂ ਆ ਰਹੀਆਂ ਨੇ, ਤੁਸੀਂ ਵੋਟਾਂ ਨੂੰ ਲੈ ਕੇ ਕਿੰਨੀ ਕੁ ਤਿਆਰੀ ਹੈ ਤੁਹਾਡੀ,
ਪ੍ਰਧਾਨ ਸਾਹਿਬ, ਕਿੰਨੇ ਮੈਂਬਰ ਸ਼ਾਮਲ ਹੋਣਗੇ ਅੱਜ ਹਾਊਸ ਦੇ ਵਿੱਚ, ਕਿੰਨੀ ਸੰਭਾਵਨਾ ਹੈ ਜੀ?
ਕੁਝ ਮੈਂਬਰ ਬਾਹਰ ਗਏ ਹੋ ਆ, ਕੁਝ ਅਸਤੀਫਾ ਦੇ ਗਏ ਹੋ ਆ।
ਕਿੰਨਾ ਕੁ
ਕੋਈ ਨਹੀਂ, ਸਟਰੈਂਥ ਹੁਣ ਪਤਾ ਲੱਗ ਜਾਊਗੀ, ਡੇਢ ਸੌ ਲਗਭਗ ਚਾਲੀ, ਇੱਕ ਸੌ ਚਾਲੀ ਦੇ ਲਗਭਗ ਹੋ ਜਾਂਦੇ।
ਵੋਟਾਂ ਦੀ ਕਿੰਨੀ ਕੁ ਤਿਆਰੀ ਹੈ? ਕਿਉਂਕਿ ਵੋਟਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਤੁਹਾਡੀ ਕਿੰਨੀ ਕੁ ਤਿਆਰੀ ਹੈ ਸ਼੍ਰੋਮਣੀ ਕਮੇਟੀ ਦੀ?
ਵੋਟਾਂ ਦੀ ਦੇਖੋ, ਵੋਟਾਂ ਦੀ ਇੱਕ ਤਾਂ ਇਹ ਬਹੁਤ ਮੇਰਾ ਖਿਆਲ ਜੇ ਐਮਸੀ ਦੀ ਵੀ ਚੋਣ ਹੋਵੇ ਉਹਦੇ ਲਈ ਵੀ ਇੰਨਾ ਸਮਾਂ ਨਹੀਂ ਦਿੱਤਾ ਜਾਂਦਾ, ਸਿਰਫ ਪੱਚੀ ਦਿਨ ਦਾ ਸਮਾਂ। ਫਿਰ ਉਹਦੇ ਵਿੱਚ ਪਹਿਲਾਂ ਪਰਫਾਰਮਾ ਸੀ, ਉਹ ਬਦਲ ਦਿੱਤਾ, ਦੂਆ ਬਣਾ ਦਿੱਤਾ। ਫਿਰ ਉਹਦੇ ਵਿੱਚ ਤੀਆ ਇੱਕ ਆ ਗਿਆ ਪਿਆ, ਇਹਦੇ ਵਿੱਚ ਸ਼ਰਤਾਂ ਆ ਹੋਣਗੀਆਂ। ਫਿਰ ਚੌਥਾ ਆ ਗਿਆ, ਇਹਦੇ ਵਿੱਚ ਜੀ ਆਪਣੇ ਕੱਲਾ ਕੱਲਾ ਫਾਰਮ ਦਊਗਾ। ਇਹ ਪਚੀਦਾ ਜਿਹਾ ਕਰ ਦਿੱਤਾ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਸੀਗੇ।
ਪਰ ਇਹਨਾਂ ਹਾਲਾਤਾਂ ਦਾ ਸਾਹਮਣਾ ਕਿਵੇਂ ਕਰੂਗੀ ਸ਼੍ਰੋਮਣੀ ਕਮੇਟੀ? ਕੀ ਅਦਾਲਤ ਦਾ ਰੁਖ ਕੀਤਾ ਜਾਊਗਾ, ਕਿਉਂਕਿ ਜਿਹੜੀ ਲਿਮਿਟ ਉਹ ਖਤਮ ਹੋਣ ਵਾਲੀ ਡੇਟ?
ਦੇਖੋ, ਅਸੀਂ ਤਾਂ ਅਸੀਂ ਤਾਂ ਕੱਲ੍ਹ ਵੀ ਸਾਰਿਆਂ ਨੂੰ ਕਿਹਾ ਤੇ ਮੈਂ ਹੁਣ ਆਹ ਮਹੀਨਾ ਇਸੇ ਕੰਮ ਚਲਾਉਣਾ ਵੀ ਵੱਧ ਤੋਂ ਵੱਧ। ਅਸੀਂ ਤਾਂ ਹੁਣ ਉਹਨਾਂ ਨੂੰ ਕਿਹਾ ਸੀ ਵੀ ਇਹਦਾ ਟਾਈਮ ਐਕਸਟੈਂਡ ਕਰੋ। ਆਹ ਹੁਣ ਚਾਰ ਛੁੱਟੀਆਂ ਚੱਲ ਰਹੀਆਂ, ਪੰਦਰਾਂ ਨੂੰ ਜਾ ਕੇ ਵਰਕਿੰਗ ਡੇ ਆ, ਚਾਰਾਂ ਦਿਨ 'ਚ ਕਿਸੇ ਨੇ ਲੱਭਣਾ ਨਹੀਂ। ਫਿਰ ਬੀ ਐਲ ਓ ਜਿਹੜੇ ਆ ਛੇ ਛੇ ਕਿਲੋਮੀਟਰ ਦੇ ਬੂਥ ਆ, ਤੇ ਬੂਥ ਵਾਈਜ਼ ਕਿੱਥੇ ਬੰਦਾ ਹੁਣ ਟਰਾਲੀਆਂ ਵਾਲਾ ਤਾਂ ਜੁਗ ਰਿਹਾ ਨਹੀਂ। ਸੋ ਇਸ ਕਰਕੇ ਸਾਰਿਆਂ ਮੈਂਬਰਾਂ ਨੂੰ ਵੀ ਕਿਹਾ ਵੀ ਵੱਧ ਤੋਂ ਵੱਧ ਵੋਟਾਂ ਬਣਾਓ, ਕਿਉਂਕਿ ਸਰਕਾਰ ਦਾ ਮਨਸ਼ਾ ਜਿਹੜਾ ਉਹ ਬਿਲਕੁਲ ਕਲੀਅਰ ਆ। ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਇਲੈਕਸ਼ਨ ਕਮਿਸ਼ਨ ਦੇ ਜ਼ਰੀਏ ਸਿੱਖਾਂ ਦੀ ਸਟਰੈਂਥ ਇੱਥੇ ਲੋ ਸ਼ੋ ਕਰਨੀ ਚਾਹੁੰਦੀ ਆ, ਤਾਂ ਕਿ ਇਹਨਾਂ ਦਾ ਅਲਟੀਮੇਟਲੀ ਉਹ ਆਬਜੈਕਟ ਪੂਰਾ ਹੋ ਜਾਏ ਕਿ Punjab ਜਿਹੜਾ ਆ ਉਹ ਸਿੱਖ ਮੈਜੋਰਟੀ ਸਟੇਟਸ ਨਹੀਂ ਰਿਹਾ। ਸੋ ਇਹਦੇ ਪਿੱਛੇ ਲੁਕਵਾਂ ਏਜੰਡਾ ਇਹਨਾਂ ਦਾ ਇਹ ਆ, ਜਿਹਨੂੰ ਮੈਂ ਭਲੀ ਭਾਂਤ ਭਾਵਨਾ ਇਹੀਓ ਕਾਰਨ ਆ ਵੀ ਉਹ ਸਹਾਰਾ ਲੈ ਕੇ ਇਹ ਐਡਾ ਪਚੀਦਾ ਜਿਹਾ ਮਸਲਾ ਬਣਾਈ ਜਾਂਦੇ।
ਬੀਬੀ ਨੂੰ ਸਲਾਹ ਕੋਈ ਦੇਣਾ ਚਾਹੋਗੇ ਜੀ?
ਹਾਂਜੀ ਬੀਬੀ ਜੀ, ਦੇਖੋ ਮੇਰੇ ਤੋਂ ਸਿਆਣੇ ਆ, ਮੰਤਰੀ ਰਹੇ ਆ, ਤਿੰਨ ਵਾਰੀ ਪ੍ਰਧਾਨ ਰਹੇ ਆ, ਮੈਂ ਉਹਨਾਂ ਤੋਂ ਉਹਨਾਂ ਨੂੰ ਕੀ ਸਲਾਹ ਦੇ ਸਕਦਾ?
ਬੀਬੀ ਨੂੰ ਕੋਈ ਸਲਾਹ ਦੇਣਾ ਚਾਹੋਗੇ?
ਤਾਂ ਤਾਂ ਸਾਡਾ ਖੁੱਲ੍ਹੇ ਦਿਲ ਨਾਲ ਹੀ ਆ। ਮੈਂ ਤਾਂ ਆਵਾਂਗੇ ਵੀ ਕੌਮੀ ਏਕਤਾ ਬਹੁਤ ਜ਼ਰੂਰੀ ਆ, ਇਹ ਆ ਸਮੇਂ ਦੀ ਮੰਗ ਆ, ਸਮੇਂ ਦੀ ਲੋੜ ਵੀ ਆ।
ਠੀਕ ਹੈ।